22000 ਦੀ ਲੈ।
ਕਿਹੜੀ?
ਇੱਕ ਹੋਰ ਦਾ ਹੁੰਦਾ ਹੁਣ।
ਟੌਪ ਦੀ ਬੱਕਰੀ ਸੀ, ਉਹ 16 ਹੀ ਦਿੱਤੀ। ਹੁਣ ਤੂੰ ਐ ਨਾ ਕਰਿਆ ਕਰ, ਧੱਕਾ ਨਾ ਕਰਿਆ ਕਰ।
ਹੈ?
ਇਹ ਸੂਈ ਐ, ਸੂਣ ਵਾਲੀ।
ਸੂਣ ਵਾਲੀ ਆ।
ਤੇਰਾ ਬੰਨੇ ਹਰੇਕ ਤੇ 14 ਦੀ ਦੇ ਯਾਰ।
ਬਾਈ, ਦੇਖ ਸਕਦੇ ਹੋ ਤੁਸੀਂ।
ਨਹੀਂ ਹੋਣਾ ਹੈਗਾ।
ਅਰੇ ਵੇਗੀਆਂ।
ਕੈ ਲੱਗ ਵੇਚ ਤੇ?
ਤਿੰਨ।
ਅੱਛਾ, ਫਿਰ ਤਾਂ ਵਧੀਆ ਰਿਹਾ ਇਹ।
ਆ ਇਹਦੇ ਬੰਦਾ ਕਿੰਨੀ ਬਾਗੀ?
ਇਹਨੂੰ ਦਿਖਾ ਦੇ ਦੰਦ ਤੁਹਾਨੂੰ ਦਿਖਾ ਦੇ।
ਬੱਕਰੀ ਦਾ ਇੱਕ ਨੰਬਰ ਹੈ।
ਨਵੀਂ ਆ ਬੱਕਰੀ ਜਮਾ।
ਬੱਕਰੀ ਦਾ ਪਿੰਡਾ ਵੀ ਦੱਸਦਾ ਹੈ।
ਦੇਖ ਬਾਈ, ਚਾ ਠੀਕ ਆ, ਚੱਲ।
ਦੱਸ ਵੇ ਕਿੰਨੇ ਕਹਿੰਦਾ ਤੂੰ ਯਾਰ, ਦੱਸ ਯਾਰ।
ਯਾਰ ਘੱਟ ਦੇ ਦੇ।
ਅੱਜ ਗਾਹਕ ਮੇਰੇ ਜ਼ਿਆਦਾ ਵਾ, ਉਧਰ ਜਾ ਕੇ ਹੋਰ ਗਾਹਕ ਹੀ ਫੜਨਾ ਹੈਗਾ। ਇੱਕੀ ਇੱਕੀ ਨਹੀਂ ਬੱਕਰੀ ਵਿਕਦੀ ਹੈਗੀ।
ਤਾਂ ਫਿਰ ਤੂੰ ਦੱਸ।
ਖੜ ਜਾ।
ਇਹਨੂੰ ਐ ਕਹਿ ਵੀ ਇੰਨੇ ਥੱਲੇ ਦੇ।
ਹਾਂ।
ਤਾਂ ਤੂੰ ਲਾ ਦੇ।
ਤੂੰ ਅੱਗੇ 15 ਥੱਲੇ ਆ ਯਾਰ।
ਕੋਈ ਨਾ, ਤਸੱਲੀ ਆ ਜਾਂਗੇ, ਕੋਈ ਨਾ, ਤੂੰ ਦੱਸ ਯਾਰ।
14,000 ਨੇ ਲਾਤਾ ਯਾਰ।
14 ਦਾ ਲਾਤਾ ਆਪਾਂ, ਸਹੀ ਗੱਲ।
14 ਬੱਕਰੀ ਦੇਣੀ ਆ ਫਿਰ ਤਾਂ ਬੱਕਰੀ ਫੜਾ, ਪੈਸੇ ਗਣਾ ਆਪਦੇ ਯਾਰ।
ਕੋਈ ਗੱਲ ਨਹੀਂ, ਨਹੀਂ ਹੋਣੀ।
ਹੈਂ?
5ਮਿੰਟ ਦਾ ਆਧਾਰ ਨਹੀਂ ਦੇਣਾ, ਨਗਦੋ ਨਗਦ ਹੀ ਕੰਮ ਆ।
ਯਾਰ ਫੂਮੋ ਵੀ ਬੱਕਰੇ ਕਹਾਂ ਖਬਰ ਕਿਵੇਂ ਸੂ ਕਿਵੇਂ ਨਾ ਸੂ ਯਾਰ।
ਟਕਾ ਢੋਲਾ ਯਾਰ।
ਹਾਂ।
ਉਹ ਤਾਂ ਤੇਰੇ ਸਾਹਮਣੇ।
ਆਪਦੇ ਪੈਸੇ ਫੜ ਯਾਰ ਤੂੰ।
ਖਬਰਾਂ ਬੱਕਰਾ ਜੀ ਕੋ ਪੱਠ ਜੋ ਇਹ ਵੀ।
ਇਹ ਨਹੀਂ ਪਤਾ ਬਈ ਖਬਰ ਕੀ ਤੂੰ ਹੈ ਕੀ ਪਤਾ ਯਾਰ।
ਦੇ ਦੇ।
ਤਾਂ ਕੋਈ ਗੱਲ
ਖਬਰਾਂ ਲੈ ਲਈ ਦੇ ਦੇ।
ਦੇਣੀ ਹੈ 14 ਦੀ ਬੱਕਰੀ, ਹੋ ਕਿੱਥੇ ਦੇਣੀ ਆ ਫਿਰ?
ਨਹੀਂ ਹੋਣਾ ਯਾਰ। ਮੈਂ ਤਾਂ ਦੱਸਿਆ ਤਾਂ 21,000 ਦੀ ਲੈ ਜਾ।
21 ਦੀ ਨੀ ਬੱਕਰੀ ਵਿਕਦੀ ਬਾਈ ਫਿਰ। ਨਹੀਂ ਯਾਰ, ਮਾਰੇ ਜਾ ਬੰਦਾ, ਮਾਰੇ ਜਾਊ ਯਾਰ।
ਤਾਂ ਕੋਈ ਗੱਲ ਨਹੀਂ।
ਆ ਤੂੰ ਪੈਸੇ ਲਾ ਜਿਹੜੇ ਲਾਉਣਾ, ਸਹੀ ਲਾ ਕੇ ਚੱਲਦੀ।
ਸਾਢੇ 14 ਦੀ ਬੱਕਰੀ ਦੇਣੀ ਹੈ?
15 ਹੀ ਦਿੰਨੇ।
ਪੂਰੇ 20,000 ਦੀ ਲੈ ਜਾ।
15 ਹੀ ਦਿੰਨੇ।
ਨਹੀਂ ਹੋਣੀ 15।
ਆ ਜਾ ਫਿਰ।
ਤੇ ਚੱਲ ਯਾਰ, ਤੂੰ ਰੱਖ।
ਲਓ ਬਈ।
ਇਹ ਮੈਂ ਨਹੀਂ ਪਤਾ ਜਿੱਥੇ ਬੱਚੀ ਨਾ।
ਗੱਲ ਹੁਣ ਆ ਦੇ ਦੋ।
ਹੈਂ?
ਬਿੱਟੂ ਲੈ ਲੈ ਜੀ।
ਕਿਹੜਾ ਯਾਰ ਤੂੰ ਹੋ ਬੱਚੇ ਦੀਆਂ ਯਾਰ।
ਓ ਯਾਰ, ਅਸੀਂ ਤਾਂ ਲੈਤਾ ਹੁਣ।
ਬੱਕਰਾ ਲੈਤਾ ਸੀ ਬਹੁਤ।
ਕਿਉਂ?
ਛੱਡ ਦੇ, ਇਹਨੂੰ ਪੁੱਛ ਲਾ।
ਉਹ ਨਹੀਂ
ਦਾ ਮੇਰਾ ਮੰਡੀ ਸਕੂਲ ਕਰਤਾ ਯਾਰ, ਹੋ ਗਿਆ ਯਾਰ।
ਮੈਂ ਵੀ ਕਹੀ
ਓਏ ਇਹ ਖੱਸੀ ਦਾ ਹੋਇਆ ਯਾਰ।
ਖੱਸੀ ਦਾ ਹੋਇਆ ਉਹਦੇ।
ਹੁਣ ਕਰ ਲਾ ਥੋੜਾ।
ਇਹ ਮਾੜਾ ਸਾਡਾ ਚੱਲਦਾ ਆ ਫੜਾ।
ਕਰ ਲੈ। ਨਹੀਂ।
14,000 ਦੇ ਯਾਰ। ਛੱਡ ਛੱਡ, ਠੰਡ ਹੋ ਗਈ ਯਾਰ। ਆ ਜਾ ਆ ਜਾ ਆ ਜਾ।
ਸਾਡੇ ਪੈਸੇ ਦਾ ਫੜਾ ਲੈ।
ਆ ਜਾ।
ਲੈ ਲੈ ਜਾ ਬੋਲੂ
ਲਓ ਬਾਈ, ਸੰਦੀਕ ਨੇ 14,000 ਦਾ ਕਰਾਤਾ ਸੌਦਾ।
ਪੂਰਾ ਕਰ ਪੈਸੇ ਮੇਰਾ। ਉਰੇ ਆ ਜਾ। ਉਹ ਖੜ ਜਾ, ਖੜ ਜਾ, ਖੜ ਜਾ, ਜਾ।
ਕੀ ਹੋ ਗਿਆ ਹੁਣ?
ਖੜ ਜਾ। ਉਹ ਕਿੱਧਰੋਂ ਆ ਗਿਆ ਬੰਦਾ?
ਉਹ ਲੈਂਦਾ ਕਿਹੜਾ ਹੈਗਾ?
ਆ 14,000 ਲੈ ਲਈ।
ਆ ਸ਼ਰੀਕ ਤਾਂ ਇਹਨੇ।
ਉਹ ਬਿਲਕੁਲ ਆ ਉਰਾ ਕਰ ਰਿਹਾ ਉਰੀ ਆ, ਮੈਂ ਤਾਂ ਲੈ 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 ਲੈ।
ਤੁਸੀਂ ਕਰਦੇ ਹੋ ਕਸਾਈ 100 ਰੁਪਿਆ ਪਾ ਕੇ।
ਕੋਈ ਕਸਾਈ ਵਾਲੀ ਗੱਲ ਨਹੀਂ।
ਓਏ ਆ ਜਾ।
ਮਿਲਦਾ ਤੁਸੀਂ ਫੜ ਹੋ ਗਿਆ।
ਆ ਜਾ, ਆ ਜਾ, ਆ ਜਾ। ਇਹ ਹਿੰਡ ਹੋ ਗਈ ਤੇਰੇ ਬੱਚਾ ਜੀ, ਹਿੰਡ ਕਰੀ ਹੈਗੀ। ਇਹ ਹਿੰਡ ਦਾ ਬੱਕਰਾ ਵੀ ਲੱਗਿਆ ਇਹ।
ਉਹ ਬੱਕਰੇ ਹੋਰ ਆਉਂਦੇ ਨੇ ਬਥੇਰੇ ਮਗਰ।
ਨਹੀਂ ਆਏ ਨਹੀਂ ਯਾਰ ਬਾਈ, ਬੰਦਾ ਦੇਖਿਆ ਨਹੀਂ, ਬਾਤ ਨਹੀਂ, ਮੈਂ ਬਜਾਏ ਹੋਤਾ ਕਰੀ ਜਾਂਦਾ ਉਹੀ ਕਿਹੜੀ ਸੀ ਬੰਦੇ ਨੇ।
ਉਹ ਛੋਟੇ ਮੇਮਣੇ ਦਾ ਬੱਚੇ ਦਾ
ਨਾ ਮੇਰਾ ਮਾਨਦਾਨ ਕਰਦੀ ਬਾਈ। ਹਲੋ, ਮੇਰਾ ਮਾਨਦਾਨ ਕਰਦੀ ਹੁਣ।
ਕਰੂਗੇ ਹੁਣ ਯਾਰ ਤਾਂ
ਹੋ ਗਿਆ ਭਾਊ।
ਖੜ ਜਾ ਯਾਰ, ਮੈਨੂੰ ਵੱਢ ਲਾ ਬਜਾਓ ਯਾਰ।
ਇੱਕ ਹੈ ਛੋਟਾ ਜਿਹਾ ਲੰਮਾ ਹੁੰਦਾ ਵੱਢ ਲੈਂਦੇ।
1, 2,
ਆਹੋ।
1000 ਰੁਪਏ ਦੇਣਾ ਨੂੰ ਫੜਾ ਦੇ ਤੇਰਾ ਹਜ਼ਾਰ।
3, 4,
ਹੋ ਗਿਆ ਜੀ ਕੰਮ ਔਖਾ।
ਹਾਂ
5, 6,
ਲਓ ਜੀ, 14,000 ਦਾ ਹੋ ਗਿਆ ਸੌਦਾ, ਸਦੀਕ ਨੇ ਕਰਾਤਾ ਵਿੱਚ
ਹਾਂ
7, 8,
ਵਿਚਾਲੇ ਹੋ ਕੇ।
ਹਾਂ ਹਾਂ।
9, 10, 11, 12, 13 ਹੋ
ਨਾ ਨਾ, ਉਹ ਨਹੀਂ ਹੋਇਆ ਜੇ।
ਹਜ਼ਾਰ ਲੈ ਕੇ ਦਿੰਦਾ 1000।
ਹਜ਼ਾਰ ਰੁਪਏ ਕਹਿੰਦਾ ਨਾ ਭਾਈ, ਮੇਰਾ ਮਨ ਕਰ ਦੇ ਹੋਈ
ਉਹਨੇ ਦੇਣਾ
ਦੇ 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 ਉਰੀ।
ਨਾ। ਨਹੀਂ, ਇਹ ਹੁਣ ਮੇਰੇ ਪਿੱਛੇ ਆ ਕਿਹੜਾ ਗਾ?
ਆਹ ਬੱਕਰਾ ਹੋਇਆ ਬਾਈ 14,000 ਦਾ, ਦੇਖ ਸਕਦੇ ਹੋ ਤੁਸੀਂ।
ਕਿਹੜਾ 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 ਯਾਰ ਦੇ ਰਹੇ?
ਪਿਛਲੇ ਸਾਲ ਤੋਂ ਮੈਂ ਦੋ ਲੈਤੇ ਸੀ।
ਉਹ ਟਾਈਮ ਤੇ ਵਿਕ ਜਾਂਦੇ ਨੇ।
ਦੋ ਲੈਤੇ ਸੀ।
ਵੇਚਦੇ ਹੁਣ ਇਹਨੂੰ ਜਾਂ ਇਕੱਠਾਈ ਕੱਢੋ ਜੀ।
ਵੇਚ ਦੇ।
ਐ ਨਹੀਂ ਬਈ ਐ ਛਾਈ ਤੋਂ ਬਣਾ ਕੇ ਮੈਂ ਹੱਥ ਫੜੇ ਜੂਗਾ ਇਹਨੂੰ।
ਦੇ ਦੇ ਤੂੰ 10 20 ਰੁਪਏ ਨੂੰ ਕਸਾਈ ਨੂੰ।
ਐ ਜੇ ਕਰਕੇ ਫੜਾਇਆ।
ਮਾੜਾ ਇੱਧਰ ਅੱਗ ਨੂੰ ਕਰੋ, ਸੁਝਾ ਦੇ ਨਾਲੇ ਮਾੜੀ ਜੀ।
ਬਸ ਆਪੇ ਸਮਝ ਲੈ।
ਨਹੀਂ, ਐ ਨਹੀਂ, ਨਾ ਨਾ, ਮੈਂ ਨਹੀਂ, ਇਹ ਗੱਪ ਕੰਮ ਹੋ ਜਾਂਦਾ ਗਾ।
ਦੱਸ ਦੇ।
ਮੈਂ ਵੱਧ ਪੈਸੇ ਲਾ ਦਾਂਗਾ ਜੀ। ਤੂੰ ਕਹੇ ਮਾਰੋ ਛੱਡ ਦੇ ਬੱਕਰਾ, ਫਿਰ ਲਹਿਰ ਨਹੀਂ ਆਉਂਦੀ।
ਇਹ ਵੇਚਣਾ ਨਹੀਂ ਹੈਗਾ ਯਾਰ।
17,000 ਦੇ ਦਈਏ, 18 ਦੇ ਦਈਏ।
ਨਾ, ਵੇਚਣਾ ਨਹੀਂ। ਨਾ,
ਇਹ ਮਗਰ ਪੈਂਦਾ ਹੈ।
ਵੇਚਣਾ ਨਹੀਂ ਹੈਗਾ।
19,000 ਦੇਣਾ।
ਅਜੇ ਵੀ ਨਹੀਂ ਵੇਚਣਾ।
ਤੇ ਹੁਣ ਕੀ ਕੱਚ ਹੈ?
ਲਓ ਜੀ, 19,000 ਰੁਪਏ ਲੱਗ ਗਿਆ ਬੱਕਰੇ ਦੇ ਉੱਤੇ।
ਹੈਂ,
ਹਾਂ,
25 ਤੋਂ ਤਾਂ ਥੱਲੇ ਆਉਣਾ ਪਊ ਯਾਰ, ਤੁਹਾਨੂੰ ਮੰਨਦਾ ਨਹੀਂ, ਚੜਦਾ ਨਹੀਂ ਹੈਗਾ। ਆ ਫੜ ਯਾਰ, ਇੱਕ ਮਿੰਟ ਮੰਨੇ ਤੂੰ ਨਹੀਂ ਨਾ ਯਾਰ, ਖਾਈ ਦਾ ਫੜ ਲੈ
ਨਹੀਂ ਦੱਸ ਦੇ
ਲੱਗ
ਯਾਰ। ਇਹਦੇ ਕਰਿਓ ਕੌਣ ਲੋਕ ਡਰ ਦਿੰਦਾ ਦੇਖੀ, ਤੇਰੇ ਕੰਡ ਨਹੀਂ ਮਾਰਦਾ।
ਮੈਨੂੰ ਫੜਾ ਦੇ, ਮੈਂ ਗੀਜੇ ਚ ਪਾ ਲੈਣਾ ਯਾਰ।
ਨਹੀਂ, ਤੇਰੇ ਕੰਡ ਨਹੀਂ ਮਾਰਦਾ। ਲੈ ਫੜ, ਮੇਰਾ ਬੱਕਰਾ ਵੇਚ ਤਾ, ਛੱਡ ਦੇ ਹੁਣ,
ਆਤਲਾ ਦਾ ਮੋੜ ਦੀ ਨਹੀਂ
ਐ ਨਹੀਂ ਯਾਰ।
ਛੱਡ ਦੇ, ਛੱਡ ਦੇ, ਵੇਚ ਦਾ ਵੇਚ ਯਾਰ, ਪੂਰੇ 20 ਦਾ ਵੇਚ, ਛੱਡ ਦੇ ਬਸ, ਛੱਡ ਦੇ ਬਸ ਬਸ ਬਸ, ਟਾਈਮ ਹੁੰਦਾ ਪੂਰਾ, ਉਹ ਟਾਈਮ ਛੱਡ ਦੇ, ਟਾਈਮ ਹੁੰਦਾ ਪੂਰਾ।
ਦੱਸ। ਨਹੀਂ, ਉਹ 20 ਦਾ ਉਹ ਨਹੀਂ ਯਾਰ। ਉਹ ਨਹੀਂ।
ਆ ਜਾਓ ਜੀ, ਫੜੋ ਦੋ ਪੈਸੇ।
ਚਲੋ ਜੀ,
ਆਇਓ ਆਇਓ। ਉਹ ਵੀ ਲੈ ਬਣਾ ਲੈ ਬੰਦ ਕਰ ਦੋ, ਲੈ ਦੇ।
20,000 ਦਾ ਹੋ ਗਿਆ ਬਾਈ।
ਧਨੌਲਾ ਮੰਡੀ ਦਾ ਹਰ
ਲਓ ਜੀ, 20,500 ਰੁਪਏ ਲਾਤਾ ਬਾਈ ਬੱਕਰਿਆਂ ਦੇ ਉੱਤੇ।
ਹੋਰ ਕਿੱਥੇ ਦੇਣੀਆਂ ਨੇ ਹੁਣ?
ਦੇਖੀ ਜਾਂਦੇ ਕੀ ਬਣਦਾ।
ਬਸ 100 ਤੋਂ ਰੁਪਏ ਘੱਟ ਦੇਵਾਂ 23 ਤੋਂ ਵਧਾ ਦੂੰ।
ਆਪਾਂ ਪੂਰੇ ਮੁੱਲ ਮੰਗਿਆ ਯਾਰ।
21,000 ਦੇ ਬੱਕਰੇ ਦੇਣੀਆਂ ਨੇ।
ਨਹੀਂ, ਆਪਾਂ ਬੁੱਟਾਂ ਦਾ ਕੰਮ ਨਹੀਂ ਕਰਿਆ।
ਤੁਸੀਂ ਕਹਿੰਦੇ ਵਧਾ ਕੇ ਵੇਚੋ ਬੱਕਰਾ, ਵਧਾਈ ਜਾਣਾ।
ਹਾਂ, ਮੈਂ ਤਾਂ ਇਹ ਤਾਂ ਜਾਣਾ, ਪਰ ਆਪਾਂ ਜਾਇਜ਼ ਰੇਟ ਮੰਗਿਆ।
ਉਹੀ ਤਾਂ ਕਹਿੰਦਾ ਆਪਾਂ ਦੇਣ ਲੈਣੇ ਕਹੀ ਦਿੱਤਾ ਨਹੀਂ ਪੜਾਕੋ ਪੱਠਾ ਵੀ ਦੇ ਕਹੀ ਜਨੇ।
ਆਪਾਂ ਕੋਈ 30 ਨਹੀਂ ਮੰਗਿਆ, ਕੋਈ 40 ਨਹੀਂ ਮੰਗਿਆ, ਆਪਾਂ ਰੇਟ ਹੀ ਇਹਨਾਂ ਨੇ 25 24,000 ਰੁਪਇਆ ਕਿਹਾ ਸੀ ਇਹਨਾਂ ਨੂੰ। ਲੰਬਾ 25 ਮੰਗਿਆ ਸੀ ਉਹਨਾਂ ਨੂੰ, 25 ਮੰਗਿਆ ਸੀ ਉਹਨਾਂ
ਇਹ ਨਹੀਂ ਨਹੀਂ ਨਾ ਭਾਈ, ਹੈਗੀਆਂ ਨੇ ਗੱਲ।
ਉਹ ਖੱਤ ਹੁਣ ਲੱਗ ਤੇ ਜਾ, ਮੇਰਾ ਬਾਪ ਵੇਚੂਗਾ।
12 ਨਾਲ
ਆਹੋ।
ਲੈ ਫੜ ਬਈ, ਇੱਕ ਡੰਡਾ ਕਿਹਦਾ ਰਹਾ ਯਾਰ, ਫੜ ਯਾਰ।
ਲੈ ਫੜਾ।
ਨਾ ਬਈ, ਬੱਕਰੇ ਵੇਚਣਾ ਵੇਚੀ, ਨਹੀਂ ਤੇਰੀ ਮਰਜ਼ੀ ਯਾਰ। ਉਹ ਵੀ ਗਰੀਬ ਬੰਦਾ ਕਿੱਧਰ ਵਗ ਗਿਆ?
ਖੜਾ ਗਾ।
ਉਹ ਵੀ ਵਿਚਾਰਾ ਗਰੀਬ ਬੰਦਾ,
ਗਾਹਾਂ ਕਰ ਲਾ ਉਹਨੂੰ ਵੀ।
ਰੋਟੀ ਉਹਨੂੰ ਵੀ ਬਣਿਆ, ਆਪਾਂ ਕਹਿੰਦਾ ਇਹ
ਉਹਨੂੰ ਵੀ ਰੋਟੀ ਬਣੇ। ਐ ਨਾ ਸੋਚੋ ਵੀ ਆਪ ਨੂੰ ਢਿੱਡ ਲੱਗਿਆ, ਢਿੱਡ ਤੁਹਾਡੇ ਵੀ ਲੱਗਾ, ਮੇਰੇ ਵੀ ਲੱਗਾ, ਉਹਦੇ ਵੀ
ਠੀਕ ਹੈ।
ਸਾਰਿਆਂ ਲੱਗਿਆ, ਸਾਰੇ ਰੋਟੀ
ਲੱਗਿਆ।
ਮਿਸ਼ਰੀ ਵੀ ਆਈ
ਖੋਲ
ਨਾ ਤੇ ਤੇਰੇ 21,000 ਰੁਪਏ ਲਾਇਆ ਵੀ ਸਾਢੇ ਇੱਕੀ ਦੇ ਬੱਕਰੇ ਦੇ।
ਜਾਂਦੇ ਵਿੱਚ।
ਕਰਤਾ ਯਾਰ।
ਉਹ ਫਿਰ ਜਾਏ ਜਾ ਯਾਰ,
ਇੱਕ ਮਿੰਟ ਖੜ ਜਾ। ਜਾ ਬਈ, ਪੂਰੇ ਦੇ ਹੋ ਗਏ ਯਾਰ।
ਚੱਲ ਵੀ
ਹੋ ਗਈਆਂ ਬਾਈ ਦੀਆਂ ਪੂਰੀਆਂ।
ਲਓ ਜੀ,
ਲੈ ਫੜਾ ਪੈਸੇ ਯਾਰ।
ਚੱਲ ਦੇ ਪੈਸੇ ਕਿੱਥੇ ਆ ਬਈ ਓਏ।
ਹੁਣ ਤਾਂ ਖੁਸ਼ ਹੈ?
ਹੋ ਜਾ ਬਈ ਕੋਈ।
ਕਿੰਨੇ ਦਾ ਕਰਾਤਾ ਹੁਣ?
ਹੁਣ ਤਾਂ ਦੇਵਾਂ 200 ਰੁਪਏ ਨਗਦ, ਦੋ ਨਗਦ ਦਾ ਮਗਰ ਹੈ।
ਹਾਂ, ਦੇ ਦੇ।
ਠੀਕ ਆ,
400 ਰੁਪਏ ਬਣ ਗਿਆ ਮੇਰਾ।
ਲੈ ਲਈ ਬਸ ਤੈਨੂੰ।
ਹਾਂ
ਕਿਹੜਾ ਯਾਰ ਤੇਰੀ ਮਿਹਨਤ ਨਹੀਂ ਛੱਡਦੇ
ਕਿੰਨੇ ਦਾ ਹੋ ਗਿਆ ਹੁਣ?
ਠੀਕ ਆ ਬਾਈ, ਤੇਰੀ ਕਰੀ ਦੀ ਗੱਲ।
ਹਾਂ, ਕੋਈ ਗੱਲ ਨਹੀਂ ਕਰੀ ਜਾਂਦੀ ਹੈ।
ਕਿੰਨੇ ਦਾ ਹੋ ਗਿਆ ਲੱਕੀ?
ਬਾਈ। ਬਾਈ ਬਾਈ
ਬਾਈ ਦਾ, ਬਾਈ ਦਾ ਵੀਰੇ, ਬਾਈ ਦਾ ਹੋ ਗਿਆ।
ਆ
ਆਪਾਂ ਮੰਗੇ ਨੀ
22,000 ਦਾ ਹੋ ਗਿਆ
ਪੈਸੇ ਬਣਾ ਓਏ।
ਯਾਰ, ਜਿਵੇਂ ਕੋਈ 25 ਨਹੀਂ ਮੰਗਿਆ, 30 ਨਹੀਂ ਮੰਗਿਆ, ਆਪਾਂ
ਆ ਤੇ ਤੇਰੇ ਮਗਰ ਤਾਂ ਖੜਾ ਹੈਗਾ ਨਾਲ।
ਹਾਂ ਬਾਈ, ਠੀਕ
ਨੇ ਰੁਪਈਏ 25,000 ਮੰਗਿਆ ਸੀ ਦੋਨਾਂ ਦਾ,
ਨਾ ਕੋਈ
ਆ ਬਾਈ, ਠੀਕ ਆ ਬਾਈ।
ਜਿੰਨਾ ਕੁ ਪਰਤਾ ਰੱਖਦਾ ਮਕਰੀ ਆ।
5, 6, 7, 8, 9, 10।
ਜਿੰਨ ਦੱਸਦਾ ਮੁੰਡੇ ਨੂੰ ਕੋਈ ਚੌਥੇ ਨਵੇਂ ਤੋਂ ਹੋਈ ਆ ਬੱਕਰੀ, ਇਹ ਤੇਰੇ ਕਰਮ ਨੇ ਹੁਣ।
11,
22,000 ਚ
12, 13, 14, 15, 16, 17, 18, 19, 20, 21, 22।
ਦੋਨੇ ਦੋਨੀ ਕਰ ਦਿਓ ਜੀ ਵੀਡੀਓ ਸ਼ੇਅਰ ਕਰ ਪਹਿਲਾ ਸੌਦਾ।
ਬਾਰੇ ਖਰੇ ਕਰ ਲਾ ਬਈ ਆਪਦੇ ਹੁਣ।
ਲਓ ਬਈ, 22,000 ਦਾ ਹੋ ਗਿਆ ਸੌਦਾ।
ਆ ਗਿਆ ਬਸ, ਜੇ ਮਨਜ਼ੂਰ ਆ ਤਾਂ ਖੋਲ ਲਾ।
ਹਾਂ, ਰੱਬ ਚੜਾ ਲੈ।
ਹੋ ਨਾ ਰੱਬ ਨੂੰ।
ਆ ਗਿਆ।
ਆਪਦੇ ਖਰੇ ਕਰ ਬਈ। ਹੁਣ ਜ਼ਿੰਮੇਦਾਰ ਹੈਗੇ, ਘੰਟੇ ਕੋਈ ਜ਼ਿੰਮੇਦਾਰ ਨਹੀਂ ਹੈਗੇ।
ਨਾ ਹੀ ਪਰਾਂ ਹੋਵੇ, ਕੋਈ ਜ਼ਿੰਮੇਵਾਰੀ ਨਹੀਂ।
ਹਾਂ, ਤੁਹਾਡੇ ਕੋਈ ਸਾਡੀ ਕੋਈ ਜ਼ਿੰਮੇਦਾਰੀ ਨਹੀਂ ਹੈਗੀ ਯਾਰ।
ਇੱਥੇ ਇਹਨਾਂ ਖੜੇ ਉਹਨਾਂ ਚਿਰ ਜ਼ਿੰਮੇਵਾਰੀ ਹੈ।
ਹਾਂ, ਉਸ ਤੋਂ ਬਾਅਦ ਵੀ ਕਿਸੇ ਭਈ ਤੁਹਾਡੇ ਚੰਗੇ ਥਾਂ ਪੈਸੇ ਲੱਗਣਾ, ਪਤਾ ਕਹਿੰਦਾ ਤੁਹਾਡੇ ਚੰਗੇ ਥਾਂ ਲੱਗਣਾ।
ਉਸ ਹੋਵੇ ਬਸ। ਉਹਦਾ ਮਾਲਕ ਹੀ ਪਾਊਗਾ ਆਪਣੀ ਮਾਲਕ ਨੂੰ ਪਾਉਣੀ।
ਇਹਨੂੰ ਜਰਨ ਵਾਧਾ ਦੇਣ ਯਾਰ।
ਵੇਚਣ ਵਾਲਾ ਮੁੰਡਾ ਹੈ ਕਾਲੇ ਕਾ ਤੋਂ।
ਠੀਕ ਹੈ ਭਾਈ, ਹਾਂ ਚੱਲ ਠੀਕ।
ਔਰ ਆ ਫੜ Nott ਸੌਦਾ, ਔਰਾ ਕਰ ਦੇ Nott ਛੋੜ ਕਰ ਚੱਕ ਯਾਰ ਤੂੰ ਯਾਰ ਖੁਸ਼ ਆ ਓਏ।
ਕਾਈਆਂ ਨੇ ਕੀ ਕਹਾ ਖੋਤਣਾ ਤੂੰ?
ਹਾਂ ਯਾਰ, ਐਵੇਂ ਮਰ ਦੀ ਜੱਟ ਦਰਦਰਾ ਨੇ ਹੁੰਦਾ ਭਾਵੇਂ 500 ਹੋਰ ਛੋੜਦਾ।
ਇਹਦਾ ਵੋਟਾਂ ਦਾ ਕਹਿੰਦਾ
ਬੱਕਰਿਆਂ ਦਾ ਸੌਦਾ
ਆਹੋ, ਇੱਥੇ ਆ ਉਰੇ ਖੜੀ ਹੁੰਜੇ ਚ।
ਮੈਨੂੰ 500 ਨਾ ਦੇ, ਮੈਨੂੰ 500 ਨਾ ਦੇ, ਵੋਟਾਂ ਵਾਲੇ ਲੱਖ ਰੁਪਏ।
ਬੱਕਰੀਆਂ ਦਾ ਸੌਦਾ ਹੋਇਆ ਬਾਈ ਦੋ ਦਾ। ਦੇਖ ਸਕਦੇ ਹੋ 22,000 ਰੁਪਏ।
ਹਾਂ, ਉਹ ਤੇ ਤੁਹਾਡੀ ਵੀਡੀਓ ਬਣੀ ਹੋਈ ਆ ਬਈ ਉਹ ਹੈ। ਹਾਂ।